ਦਾ ਫਿਰ ਆਏ ਨਾ ਰੇਛਾਂ ਰੂਛਾਂ।
ਅੱਜ ਨਿੱਕਾ ਸਿੰਘ ਆ ਰਿਹਾ ਨਹਿੰਗੇ ਵਾਲੇ ਤੋਂ ਹੈ ਖਿਡਾਰੀ, ਤੇ ਇਹਦੇ ਨਾਲ ਦੇਖਦੇ ਹਾਂ ਦੋ ਹੱਥ ਹੈਂ। ਹੋਰ ਬਾਈ, ਕਿਹੜਾ ਪਿੰਡ ਆਪਣਾ?
ਮਲਕਾਣਾ ਜੀ।
ਮਲਕਾਣਾ, ਵਧੀਆ ਗੱਲ ਹੈ, ਚੰਗੀ ਬਾਜੀ ਮਤਲਬ ਵਧੀਆ ਕਰਿਆ ਕਰੋ। ਨਸ਼ੇ ਛੱਡੋ, ਨਸ਼ੇ ਛੱਡੋ ਤੇ ਕਬੂਤਰ ਨੂੰ ਨਸ਼ਾ ਨਹੀਂ ਦੇਣਾ, ਠੀਕ ਹੈ ਨਾ? ਗੋਲੀ ਗੱਪਾ ਕੁਛ ਨਹੀਂ ਦੇਣਾ ਕਬੂਤਰ ਨੂੰ। ਆਪ ਕਬੂਤਰ ਆਪਦੀ ਆਪ ਉੱਡੂਆ ਜੇ ਤਾਕਤ ਖੁਰਾਕ ਦਿਓਗੇ, ਠੀਕ ਹੈ ਨਾ? ਤੇ ਸੰਭਾਲ ਰੱਖੋ ਵਧੀਆ, ਕਬੂਤਰ ਉੱਡੂਗਾ, ਨਸਲ ਹੋਵੇ ਚੰਗੀ ਹੈ। ਤੇ
ਅੰਦਰ ਜਾਓ ਮਾੜਾ ਜੀ, ਇੰਟਰਵਿਊ ਲੈ ਕੇ ਆਉਂਦਾ।
ਇੱਧਰ ਆ। ਅੱਛਾ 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 ਅੱਛਾ। ਹੋਰ ਬਾਈ? ਵਧੀਆ ਵਧੀਆ। ਅੱਛਾ ਠੀਕ ਹੈ। ਓ ਵਾਹ ਓਏ ਜਵਾਨੋ, ਹੋਰ ਠੀਕ ਹੈ? ਬਾਜੀ ਛੱਡ ਰਹੇ ਹੋ? ਕਿਹੜਾ ਪਿੰਡ ਹੈ? ਮੋਡੀ ਗੰਗਾ। ਤੁਹਾਡਾ ਬਾਈ?
ਆ ਗੱਲ ਸੁਣੋ, ਆ ਆ ਉਸਤਾਦ ਆਈ ਸਾਡਾ।
ਹਾਂ। ਸੋਡਾ, ਵਾਹ ਬਾਈ ਵਾਹ। ਅੱਛਾ ਵਧੀਆ ਗੱਲ ਹੈ। ਵੀਡੀਓ ਮੈਂ ਹਜੇ ਨਹੀਂ ਪਾਉਂਦਾ ਯਾਰ, ਮੈਂ ਮੈਂ ਥੋੜਾ ਜਾਣ ਜਾਣ ਘੱਟ ਹਾਂ ਤੇ। ਅੱਛਾ, ਤੁਹਾਡਾ ਉਸਤਾਦ ਕਿਹੜੇ ਪਿੰਡੋਂ? ਖੂਈਆਂ ਮਲਕਾਣੇ ਤੋਂ। ਚਲੋ ਲੱਗ ਜੂ ਅੱਜ ਪਤਾ ਮਲਕ ਤੁਹਾਡੇ ਗੁਰੂ ਦਾ ਹਨਾ। ਹੋਰ ਜੀ?
ਮੈਂ ਬਾਬੇ ਨੇ ਮੈਨੂੰ ਕਿਹਾ ਸੀ, ਬਾਬਾ ਮੈਨੂੰ ਤੁਸੀਂ ਰੰਗ ਦਾ ਕਿਹਾ ਸੀ, ਬਾਅਦ ਚ ਕਿਹਨੂੰ ਲਾਤਾ ਸੀ ਰੰਗ ਭਰਨ ਵਾਸਤੇ?
ਬਣੀ ਜਾਂਦੀ ਹੈ। ਹਾਂ, ਬਣੀ ਜਾਂਦੀ ਵੀਡੀਓ ਤਾਂ, ਵੀਡੀਓ ਤਾਂ ਬਣੀ ਜਾਂਦੀ ਹੈ। ਉਹ ਛੋਟਾ ਪਿੰਡ ਕਿਹੜਾ ਰਿਓ ਹੈਂ?
ਬੱਪਾ ਬਾਬਾ ਜੀ, ਬੱਪਾ।
ਬਾਈ ਛੱਡਣਾ ਆਇਓ?
ਹਾਂਜੀ।
ਕਬੂਤਰ ਹੈ?
ਹਾਂ।
ਨਸ਼ਾ ਨਸ਼ਾ ਤਾਂ ਨਹੀਂ ਦਿੰਦੇ ਕਬੂਤਰ ਨੂੰ?
ਨਾ ਨਾ, ਆਪਾਂ ਨਹੀਂ ਦਿੰਦੇ ਤੁਹਾਡੇ ਸਾਹਮਣੇ।
ਆਪ ਵੀ ਨਹੀਂ ਖਾਂਦੇ?
ਨਾ ਨਾ, ਨਹੀਂ ਖਾਂਦੇ।
ਲੱਗਦਾ ਤਾਂ ਹੋਰ ਨੂੰ ਜਿਹਾ ਮੈਨੂੰ।
ਜਿਹੜਾ ਬਾਈ ਕੇ ਦਾਣੇ ਦਾਦੂ ਕੱਢਣ ਇੱਕ ਵਾਰੀ।
ਨਹੀਂ ਨਹੀਂ, ਡਾਵਾਂਗੇ ਡਾਵਾਂਗੇ ਬਾਬਾ, ਇੱਕ ਵਾਰੀ ਤਾਂ ਡਾਊਗਾ ਹੀ।
ਇੱਕ ਇੱਕ ਵਾਰ ਕੋਈ ਨਹੀਂ, ਪਹਿਲਾਂ ਕੱਢਣ।
ਕਿੰਨੇ ਕਿ- ਕਿੰਨੇ ਕਬੂਤਰ ਹੋ ਗਏ ਵੀਰੇ? ਕਾ- ਨਿੱਕੇ ਕਿੰਨੇ, ਨਿੱਕੇ ਕਿੰਨੇ ਕਬੂਤਰ ਹੋ ਗਏ?
ਰਹਿ ਗਿਆ ਆਜੋ ਬਾਈ।
ਨਿੱਕੇ ਕਬੂਤਰ ਕਬੂਤਰ ਕਿੰਨੇ ਹੋ ਗਏ?
ਪੰਜਾਹ ਪਚਵੰਜਾ ਹੋ ਗਏ।
ਅੱਛਾ, ਛੜਾ ਛੜਾ ਛੇ ਨੇ।
ਪਚਵੰਜਾ ਕਬੂਤਰ ਹੋ ਗਏ।
ਚਲ ਬਹੁਤ ਹੈ ਵਿੱਚ ਬਾਪ ਜੰਮ ਜਾ। ਬਾਲੇ ਵੀ ਲੋਟ ਨਹੀਂ ਆਉਂਦੇ ਹਨਾ, ਉਹ ਬਾਲੇ ਵੀ ਲੋਟ ਨਹੀਂ ਆਉਂਦੇ।
ਇਹ ਨਾ ਟਲਿਆ।
ਛੱਡੋ ਬਾਈ, ਛੱਡੋ ਛੱਡੋ ਛੱਡੋ, ਲੇਟ ਨਾ ਹੋ।
ਬਾਬਾ ਜੀ ਇੱਕ ਮਿੰਟ ਖੜ ਜਾਓ।
ਮੈਂ ਇਹਨੂੰ ਬਾਜ ਮਾਰਦਾ ਬਾਹਰ ਤੈਨੂੰ।
ਬਸ ਆਵਾਜ਼ ਮਾਰ ਲਓ ਜਿਹੜੇ ਰਹਿ ਗਏ, ਬਾਅਦ ਚ ਨਾ ਇੱਥੇ ਤੂੰ ਤੂੰ ਮੈਂ ਮੈਂ ਬਾਅਦ ਚ ਕਰਨ ਕਿਸੇ ਨਾਲ।
ਹਾਂ ਜੀ।
ਉਹ ਬਾਈ ਜਿਨ੍ਹਾਂ ਨੇ ਕਬੂਤਰ ਛੱਡੇ, ਜਿਨ੍ਹਾਂ ਨੇ ਕਬੂਤਰ ਛੱਡੇ ਗੱਲ।